ਸੋ ਹਾਂਜੀ, ਆਪਾਂ ਪਹੁੰਚੇ ਜੀ ਮੋਟੋ ਐਕਸਟੈਂਡ ਦੇ ਸ਼ੋਪ ਤੇ ਭਾਜੀ ਹੁਣਾਂ ਕੋਲ, ਤੇ ਆਪਾਂ ਸਫ਼ਰਾਂ ਦੀ ਤਿਆਰੀ ਕਰ ਰਹੇ ਹਾਂ ਜੀ। ਉਹਦੇ ਵਾਸਤੇ ਆਪਾਂ ਸੈਡਲ ਬੈਗ ਲੈਣ ਵਾਸਤੇ ਆਏ ਹਾਂ ਜੀ, ਤੇ ਸੈਡਲ ਬੈਗ ਆਪਾਂ ਲੈ ਲਿਆ ਜੀ ਟੂ ਅਪ। ਤੇ ਚਾਹੇ ਤੁਸੀਂ ਸੋਲੋ ਚੱਲਣਾ ਸੋਲੋ ਚਲੇ ਜਾਓ, ਜੇ ਤੁਸੀਂ ਦੋ ਜਣੇ ਜਾਣਾ ਦੋ ਜਣਿਆਂ ਦਾ ਸਮਾਨ ਪੈ ਜਾਂਦਾ। ਤੇ ਰੇਟ ਤੁਹਾਨੂੰ ਇੱਥੇ ਆ ਕੇ ਪਤਾ ਲੱਗੇਗਾ ਭਾਜੀ ਹੁਣਾਂ ਕੋਲ। ਤੇ ਆਪਣੀ ਯਾਤਰਾ ਜੀ, ਤੇ ਦੱਸਿਓ ਆਪਾਂ ਕਿੱਥੋਂ ਦੀ ਯਾਤਰਾ ਕਰਨ ਲੱਗੇ ਆ ਜੀ। ਤੇ ਮੈਂ ਬਾਕੀ ਭਾਜੀ ਹੁਣਾਂ ਦੀ ਸ਼ੋਪ ਦਿਖਾ ਦਿੰਦਾ ਤੁਹਾਨੂੰ, ਠੀਕ ਹੈ ਜੀ। ਤੇ ਆਓ, ਇਹ ਆਪਣੇ ਮੁੰਡੇ ਆ ਜਿਹੜੇ ਕੰਮ ਕਰਦੇ ਆ। ਇਹ ਬਾਈ ਨੇ ਸਪੀਕਰ ਦਾ ਕੰਮ ਬਹੁਤ ਵਧੀਆ ਕੀਤਾ ਇਹ ਭਾਜੀ ਹੁਣਾਂ ਨੇ, ਠੀਕ ਹੈ ਜੀ। ਚਲੋ, ਇਹ ਆਪਣਾ ਖੜਾ ਮੋਟਰਸਾਈਕਲ, ਤੇ ਆਹ ਹੈਗੀ ਸ਼ੋਪ ਭਾਜੀ ਹੁਣਾਂ ਦੀ, ਮੋਟੋ ਐਕਸਟੈਂਡ, ਠੀਕ ਹੈ ਜੀ, ਸਾਹਮਣੇ। ਤੇ ਉਹ ਹੈਗਾ ਜੀ ਜਮਾਲਪੁਰ ਕਲੋਨੀ। ਤੇ ਜੇ ਤੁਸੀਂ ਆਉਣਾ ਵਾ, ਸਾਹਮਣੇ gurdwarasahib ਜੀ, ਗੁਰਦੁਆਰਾ ਗੁਰੂ ਰਵਿਦਾਸ ਜੀ, ਤੇ ਇੱਧਰੋਂ ਤੁਸੀਂ ਆ ਸਕਦੇ ਹੋ ਜੀ, ਠੀਕ ਹੈ ਜੀ। ਤੇ ਆਹ ਸਾਹਮਣੇ ਸ਼ੋਪ ਹੈ ਭਾਜੀ ਦੀ, ਇਹ ਲੱਗਾ ਜੀ ਟਰਾਂਸਫਾਰਮ, ਠੀਕ ਹੈ ਜੀ। ਚਲੋ ਜੀ, ਤੇ ਇਹ ਆਪਣਾ ਖੜਾ ਜੀ ਮੋਟਰਸਾਈਕਲ, ਠੀਕ ਹੈ ਜੀ। ਲੋ ਜੀ, ਆਪਣੇ ਬਾਈਕ ਤੇ ਲੱਗਣ ਲੱਗ ਗਿਆ ਜੀ ਸੈਡਲ ਸਟੇ, ਇਹ ਵਾਲੇ ਆ ਜੀ।
ਰੱਖਤਾ ਸੀ ਹੁਣੇ ਮੈਂ ਥੱਲੇ।
ਨਾ ਥੱਲੇ ਰੱਖੋ। ਹਾਂ, ਇਹ ਤਾਂ ਸਾਡੀ ਜਾਨ ਆ ਭਾਈ।
ਕਰਾ ਦੇਣਾ ਸੀ ਉੱਤੇ।
ਹੈਂ?
ਕਰਾ ਦੇਣਾ ਸੀ ਤੁਸੀਂ।
ਆਹੋ। ਕਿੱਦਾਂ?
ਆਹ ਚੀਜ਼ਾਂ ਨਹੀਂ ਲਗਾਉਂਦੇ ਨਾ ਬਾਈਕਾਂ ਦੇ।
ਹੂੰ?
ਆਹ ਚੀਜ਼ਾਂ ਬਾਈਕਾਂ ਤੇ ਨਹੀਂ ਲਗਾਉਂਦੇ ਨਾ।
ਹਾਂ।
ਕਦੇ ਪੈਰ ਵੱਜਦਾ।
ਲੋ ਜੀ, ਆਪਣੇ ਸੈਡਲ ਬੈਗ ਫਿੱਟ ਹੋ ਚੁੱਕੇ ਨੇ, ਤੇ ਇੱਧਰ ਇਹ ਤੇ ਇੱਧਰ ਵੀ, ਠੀਕ ਆ ਜੀ। ਤੇ ਹੁਣ ਆਪਾਂ ਜਾਵਾਂਗੇ ਰਾਈਡ ਤੇ ਫਿਰ। ਤੇ ਦੱਸੋ, ਗੈਸ ਕਰੋ ਕਿੱਥੇ ਚੱਲੇ ਆਪਾਂ ਰਾਈਡ ਤੇ? ਕਿੰਨੇ ਆ? ਦੋਨੇ ਆ?
ਹਾਂ, ਦੋ ਹੋ ਗਏ।
ਠੀਕ ਆ। ਅੱਛਾ, ਦੋ ਦੋ ਆ ਇਹਨਾਂ ਦੇ। ਅੱਛਾ, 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 ਉਹਦੇ ਵਿੱਚ, ਠੀਕ ਆ, ਮਤਲਬ ਸਮਾਨ ਪਾ ਕੇ ਵਿੱਚ। ਠੀਕ, ਓਕੇ।
ਤੁਹਾਡਾ ਨਾਮ ਕੀ ਹੈ? ਰਾਹੁਲ। ਰਾਹੁਲ ਨੇ ਕੰਮ ਕੀਤਾ ਜੀ, ਸੈਡਲ ਸਟੇ ਤੇ ਸੈਡਲ ਬੈਗ। ਇਹ ਤਾਂ ਆਪਾਂ ਦੇਸੀ ਆਪਣਾ ਜੁਗਾੜ ਕਰ ਲਿਆ ਸੀ ਜੀ ਘਰੇ ਹੀ। ਤੇ ਇਹ ਆਪਣੇ ਚੈਨਲ ਦਾ ਲੋਗੋ ਜੀ। ਤੇ ਹਾਂਜੀ, ਆਹ ਸਪੀਕਰ ਦੇਖਣ ਆਏ ਆ, ਚਲੋ ਸੁਣਾ ਦਿੰਦੇ ਉਹਨਾਂ ਨੂੰ ਆਵਾਜ਼।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਇਹ ਵੀਡੀਓ 28 ਤਰੀਕ ਦੀ ਜੀ। ਜਿਹੜੀ ਤੁਸੀਂ ਪਹਿਲਾਂ ਵੀਡੀਓ ਦੇਖੀ ਹੈ ਜੀ ਦੁਕਾਨ ਦੀ ਸੈਡਲ ਬੈਗ ਦੀ, ਉਹ ਇੱਕ ਦਿਨ ਪਹਿਲਾਂ ਦੀ ਹੈ ਜੀ, 27 ਤਰੀਕ ਦੀ। ਇਹ ਵੀਡੀਓ ਹੈਗੀ 28 ਤਰੀਕ ਦੀ, ਸ਼ੁਰੂ ਆਪਾਂ ਕਰਨ ਲੱਗੇ ਹਾਂ ਜੀ। ਅਤੇ ਵੀਡੀਓ ਆਪਾਂ ਮੈਂ ਦੋਨੇ ਮਿਕਸ ਕਰਤੀ ਸੀ ਵੀਡੀਓ, ਅਤੇ ਥੋੜ੍ਹੀ ਮੌਸਮ ਖਰਾਬ ਸੀ ਬਾਰਿਸ਼ ਕਰਕੇ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਆਪਾਂ ਚੱਲੇ ਹਾਂ ਜੀ patnasahib ਦਰਸ਼ਨ ਕਰਨ ਵਾਸਤੇ ਤੇ ਆਪ ਜੀ ਨੂੰ ਦਰਸ਼ਨ ਕਰਾਵਾਂਗੇ। ਤੇ ਅੱਜ ਮੀਂਹ ਕਾਫੀ ਸੀ ਤੇ ਥੋੜ੍ਹੀ ਥੋੜ੍ਹੀ ਹੁਣ ਧੁੱਪ ਚੜ੍ਹ ਰਹੀ ਹੈ। ਤੇ ਮੈਂ ਇਸ ਟਾਈਮ ਪਹੁੰਚਿਆ ਜੀ ਰਾਜਪੁਰੇ ਕੋਲ। ਤੇ ਵੀਡੀਓ ਮੈਂ ਬਣਾਈ ਨਹੀਂ ਸੀ, ਬਹੁਤ ਬਾਰਿਸ਼ ਪੈ ਰਹੀ ਸੀ, ਇਸ ਕਰਕੇ ਆਪਾਂ ਵੀਡੀਓ ਬਣਾਈ ਨਹੀਂ। ਤੇ ਆਹ ਦੇਖੋ ਜੀ ਹੁਣ ਧੁੱਪ, ਮੌਸਮ ਸਾਫ਼ ਹੋਈ ਜਾ ਰਿਹਾ ਜੀ ਥੋੜ੍ਹਾ ਥੋੜ੍ਹਾ। ਤੇ ਆਹ ਹੈਗੀ ਜੀ ਹਵੇਲੀ ਰਾਜਪੁਰੇ, ਜਦੋਂ ਆਪਾਂ ਐਂਟਰ ਹੁੰਦੇ ਹਾਂ ਆਉਂਦੀ ਹੈ ਹਵੇਲੀ ਜੀ। ਇੱਥੇ ਆਪਾਂ ਰੁਕੇ ਹੋਏ ਆ ਜੀ। ਤੇ ਕਾਫੀ ਕੱਪੜੇ ਕੁੱਪੜੇ ਆਪਣੇ ਗਿੱਲੇ ਹੋ ਗਏ ਆ ਜੀ। ਤੇ ਚੱਲਦੇ ਆ ਜੀ ਫਿਰ। ਤੇ ਆਪਣਾ ਇੱਧਰ ਖੜਿਆ ਹੋਇਆ ਜੀ ਬਾਈਕ। ਤੇ ਬਾਕੀ ਇਹਦੀ ਵੀਡੀਓ ਆਪਾਂ ਬਣਾਈ ਹੋਈ ਹੈ ਜੀ, ਆਪਾਂ ਇਹਦੇ ਵਿੱਚ ਵੀਡੀਓ ਸ਼ੇਅਰ ਕਰ ਦਾਂਗੇ ਤੁਹਾਡੇ ਨਾਲ। ਤੇ ਬਾਈਕ ਆਪਣਾ ਖੜਿਆ ਹੋਇਆ ਜੀ, ਪੂਰਾ ਲਿਬੜਿਆ ਗਿਆ ਹੁਣ ਤਾਂ ਬਹੁਤ ਹੈ ਸੀ। ਹੁਣ ਚਲੋ ਧੁੱਪ ਚੜ੍ਹਦੀ ਹੈ ਜੀ, ਵਧੀਆ ਧੁੱਪ ਚੜ੍ਹਦੀ ਤਾਂ ਵਧੀਆ ਰਾਈਡ ਨਿਬੜ ਜੇਗੀ ਹੈ ਨਾ ਟਾਈਮ ਦੇ ਨਾਲ। ਤੇ ਬਾਕੀ ਦੇਖਾਂਗੇ ਕਿੱਥੇ ਜਾ ਕੇ ਆਪਾਂ ਨੂੰ ਸਟੇ ਮਿਲਦੀ ਹੈ ਜੀ। ਵੈਸੇ ਤਾਂ ਗੁਰੂ ਘਰ ਰਸਤੇ ਵਿੱਚ ਹੋਣਗੇ, ਆਪਾਂ ਉੱਥੇ ਸਟੇ ਕਰਾਂਗੇ, ਪ੍ਰਸ਼ਾਦਾ ਪਾਣੀ ਆਪਾਂ ਉੱਥੇ ਛਕ ਲੈਣਾ ਜੀ, ਠੀਕ ਹੈ ਜੀ। ਤੇ ਹੁਣ ਆਪਾਂ ਚੱਲਦੇ ਹਾਂ ਜੀ। ਮੈਂ ਤਾਂ ਦੱਸਣਾ ਚਾਹੁੰਦਾ ਤੁਹਾਨੂੰ, ਆਪਾਂ ਚੱਲੇ ਹਾਂ ਜੀ patnasahib, ਬਿਹਾਰ, ਯੂਪੀ, ਤੇ ਦਰਸ਼ਨ ਕਰਨ ਵਾਸਤੇ। ਤੇ ਆਪ ਜੀ ਦਰਸ਼ਨ ਕਰਾਂਗੇ ਤੇ ਨਾਲ ਤੁਹਾਨੂੰ ਵੀ ਦਰਸ਼ਨ ਕਰਾਵਾਂਗੇ, ਠੀਕ ਹੈ ਜੀ। ਚਲੋ ਹੁਣ ਆਪਾਂ ਚੱਲਦੇ ਹਾਂ ਜੀ।
ਹਾਂਜੀ, ਸੋ ਆਪਾਂ ਪਹੁੰਚ ਗਏ ਹਾਂ ਜੀ ambala. ਇੱਥੋਂ ਹਰਿਆਣਾ ਸ਼ੁਰੂ ਹੋ ਜਾਂਦਾ ਜੀ। ਇੱਥੇ ਆ ਕੇ ਆਪਣੀ ਪੰਜਾਬੀ ਬੋਲੀ ਜਮਾਂ ਨਹੀਂ ਦਿਖਦੀ, ਸਿਰਫ ਹਿੰਦੀ ਅਤੇ ਇੰਗਲਿਸ਼ ਬਸ ਭਾਸ਼ਾ ਦਿਖਦੀਆਂ ਨੇ। ਚਲੋ ਉਹ ਵੀ ਠੀਕ ਨੇ ਆਪਣੀ ਜਗ੍ਹਾ 'ਤੇ, ਅਤੇ ਆਪਣੀ ਮਾਂ ਬੋਲੀ ਨੂੰ ਆਪਾਂ ਪਿਆਰ ਕਰਦੇ ਹਾਂ। ਆਪਾਂ ਨੂੰ ਤਾਂ ਹੁੰਦਾ ਵੀ ਇੱਥੇ ਕਿਤੇ ਲਿਖੀ ਮਿਲ ਜੇ ਆਪਾਂ ਨੂੰ ਕੋਈ ਸ਼ਹਿਰ, ਕੋਈ ਪਿੰਡ। ਅਤੇ ਚਲੋ ਚੱਲਦੇ ਹਾਂ ਜੀ। ambala ਲੰਘ ਕੇ ਆਪਾਂ ਪਾਣੀਪਤ, ਕਰਨਾਲ ਤੋਂ ਫਿਰ ਸਿੱਧਾ ਹੋ ਜਾਵਾਂਗੇ ਇੱਧਰੋਂ ਆਪਣੇ ਆਗਰੇ ਵੱਲੋਂ। ਆਗਰਾ ਜਾ ਕੇ ਫਿਰ ਆਪਾਂ ਦਰਸ਼ਨ ਕਰਾਂਗੇ ਅਤੇ ਦੇਖਦੇ ਹਾਂ ਆਪਾਂ ਉੱਥੇ ਸਟੇਅ ਕਰਕੇ ਸਵੇਰੇ ਫਿਰ ਦੂਸਰੇ ਦਿਨ ਫਿਰ ਆਪਾਂ patnasahib ਦੀ ਰਵਾਨਗੀ ਕਰਾਂਗੇ ਜੀ। ਅਤੇ ਵੀਡੀਓ ਨਾਲ ਬਣੇ ਰਹੋ ਜੀ ਆਪਣੇ ਸਫ਼ਰਾਂ ਨਾਲ। ਅਤੇ ਇਕੱਲਾ ਹੀ ਜਾ ਰਿਹਾ ਜੀ ਮੈਂ, ਸੋਲੋ ਰਾਈਡ ਹੈ ਜੀ।
ਅਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਸਪੋਰਟ ਕਰਿਓ, ਠੀਕ ਆ, ਆਪਣੇ ਭਰਾ ਨੂੰ। ਅਤੇ ਜਿਹੜੇ ਨਵੇਂ ਨੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਅਤੇ ਹੁਣ ਵੀ ਤੁਸੀਂ ਦੇਖ ਸਕਦੇ ਹੋ ਕਾਫੀ ਬੱਦਲ ਵੀ ਹੈ ਨੇ, ਮੌਸਮ ਵੈਸੇ ਠੀਕ ਹੋ ਗਿਆ ਅਤੇ ਬਸ ਸਰਹੰਦ ਤੱਕ ਸੀ ਮੀਂਹ ਅਤੇ ਅੱਗੇ ਸਾਰਾ ਮੌਸਮ ਸਾਰਾ ਵਧੀਆ ਜੀ। ਚਲੋ ਚੱਲਦੇ ਹਾਂ ਜੀ, ਆਪਣੀ ਰਾਈਡ ਨਿਬੇੜਦੇ ਹਾਂ ਜੀ।
ਹਾਂਜੀ, ਸੋ ਆਪਾਂ ਪਹੁੰਚੇ ਜੀ ਇਸ ਟਾਈਮ ਕਰਨਾਲ ਦੇ ਲਾਗੇ ਤੱਕ ਹੀ ਹਾਂ ਜੀ ਤੇ ਕੁਰੂਕਸ਼ੇਤਰ ਲੰਘ ਆਏ ਆਪਾਂ ਤੇ ਆਪਾਂ ਹੁਣ ਰੁਕੇ ਹੋਏ ਹਾਂ ਪ੍ਰਸ਼ਾਦਾ ਪਾਣੀ ਛਕਣ। ਘਰੋਂ ਆਪਾਂ ਪਰੌਂਠੇ ਲੈ ਆਂਦੇ ਸੀ ਬਣਵਾ ਕੇ, ਠੀਕ ਹੈ ਜੀ, ਤੇ ਖਾਂਦੇ ਹਾਂ ਫਿਰ ਤੇ ਮਿਲਦੇ ਹਾਂ ਸਫ਼ਰਾਂ 'ਤੇ ਫਿਰ। ਇੱਥੋਂ ਮੇਰਠ ਹੈਗਾ ਜੀ 110 ਕਿਲੋਮੀਟਰ ਹੈਗਾ ਜੀ ਤੇ ਚੱਲਦੇ ਹਾਂ ਜੀ ਫਿਰ ਸਫ਼ਰਾਂ ਨਾਲ ਬਣੇ ਰਹੋ ਨਾਲ ਨਾਲ। ਪ੍ਰਸ਼ਾਦਾ ਪਾਣੀ ਛਕ ਲਈਏ। ਟਾਈਮ ਵੀ ਹੋ ਗਿਆ ਜੀ, 1 ਵੱਜ ਗਿਆ ਜੀ, ਦੁਪਹਿਰ ਦਾ ਟਾਈਮ ਹੋ ਗਿਆ, ਦੁਪਹਿਰ ਦੀ ਰੋਟੀ ਖਾ ਲਈਏ। ਸਵੇਰ ਦੀ ਖਾਧੀ ਨਹੀਂ ਹੈਗੀ, ਇਕੱਲੀ ਚਾਹ ਪੀਤੀ ਸੀ ਤੇ ਹੁਣ ਰੋਟੀ ਪਾਣੀ ਖਾ ਕੇ ਫਿਰ ਚੱਲਦੇ ਹਾਂ ਜੀ ਅੱਗੇ, ਠੀਕ ਹੈ ਜੀ, ਚਲੋ।
ਲੋ ਜੀ, ਆਪਾਂ ਇੱਥੋਂ ਚਾਹ ਪਾਣੀ ਪੀ ਲਿਆ ਜੀ। ਪੰਜਾਬ ਰਿਮਝਿਮ ਢਾਬਾ ਜੀ, ਕਰਨਾਲ ਦੇ ਕੋਲ ਹੀ ਹੈ ਜੀ। ਅਤੇ ਹੁਣ ਆਪਾਂ ਚੱਲਾਂਗੇ ਜੀ ਸਿੱਧਾ ਆਗਰਾ। ਇੱਥੋਂ ਹੈਗਾ ਜੀ 300 ਕਿਲੋਮੀਟਰ ਦੂਰ, 300 ਤੋਂ ਥੋੜ੍ਹਾ ਵੱਧ ਹੀ ਹੋਊਗਾ। ਅਤੇ ਚਲੋ ਚੱਲਦੇ ਹਾਂ ਜੀ ਫਿਰ। ਵਾਹਿਗੁਰੂ। ਚੱਲ ਪਾ ਮੈਪ। ਚਲੋ, ਇੱਧਰ ਕੋਈ ਢਾਬਾ ਹੈ ਨਹੀਂ ਸੀ, ਮੈਂ ਤਾਂ ਇੱਧਰ ਆਇਆ। ਤੇ ਆਪਾਂ ਹੁਣ ਇੱਧਰ ਜਾਣਾ ਜੀ।
ਲੋ ਜੀ, ਆਪਾਂ ਹੁਣ ਤੇਲ ਪਵਾਉਣ ਲੱਗੇ ਹਾਂ ਜੀ ਅਤੇ ਮੈਂ ਮਾਈਕ ਚਲਾਉਣਾ ਭੁੱਲ ਗਿਆ ਸੀ ਜੀ, ਤਾਂ ਇਸ ਕਰਕੇ ਮੈਂ ਤੁਹਾਨੂੰ ਬਾਅਦ ਵਿੱਚ ਦੱਸ ਰਿਹਾ ਜੀ। ਅਤੇ ਆਪਣੀ ਦੂਜੀ ਟੈਂਕੀ ਭਰੀ ਜਾ ਰਹੀ ਹੈ ਜੀ ਤੇਲ ਦੀ ਅਤੇ ਇੱਕ ਆਪਾਂ ਉੱਥੋਂ ਘਰੋਂ ਪਵਾ ਕੇ ਲਏ ਸੀ ਅਤੇ ਹੁਣ ਆਪਾਂ ਕਰਨਾਲ ਦੇ ਕੋਲ ਤੇਲ ਪਵਾ ਕੇ ਫਿਰ ਆਪਾਂ ਸਿੱਧਾ ਆਗਰਾ ਚੱਲਾਂਗੇ। ਅਤੇ ਸਾਰੇ ਪੁੱਛਦੇ ਸੀ ਮੈਨੂੰ ਵੀ ਕਿੱਥੋਂ ਆਏ ਤੁਸੀਂ, ਮੈਂ ਕਿਹਾ ਮੈਂ ਪੰਜਾਬ ਤੋਂ ਲੁਧਿਆਣੇ ਤੋਂ ਆਇਆ ਜੀ। ਕਹਿੰਦਾ ਬਹੁਤ ਵਧੀਆ, ਤੁਸੀਂ ਇੰਨੀ ਦੂਰੋਂ ਆਏ ਹੋ ਨਾ, ਅਤੇ ਉਹਦੇ ਐਪਰੀਸ਼ੀਏਟ ਕੀਤਾ ਸਾਰਿਆਂ ਨੇ। ਅਤੇ
ਤੇ ਇੱਥੋਂ ਹੁਣ ਤੁਸੀਂ ਕਿੱਧਰ ਜਾ ਰਹੇ ਹੋ? ਜਿਹੜੇ ਆਪਣੇ ਹੈਲਮਟ ਪਾਇਆ ਬਾਈ ਨੇ, ਇਹ ਪੁੱਛ ਰਹੇ ਸੀ ਆਪਾਂ ਨੂੰ, ਤੇ ਤੁਸੀਂ ਹੁਣ patnasahib ਤੋੜ ਬਾਈਕ 'ਤੇ ਜਾਓਗੇ? ਮੈਂ ਕਿਹਾ ਹਾਂ, ਤੋੜ ਹੀ ਜਾਵਾਂਗੇ। ਤੇ ਕਹਿੰਦਾ ਤੁਹਾਨੂੰ ਤੁਸੀਂ ਵੀ ਇੰਨੀ ਰਾਈਡ ਕਰਦੇ ਤੁਸੀਂ। ਤੇ ਆਵਾਜ਼ ਆਈ ਨਹੀਂ ਸੀ ਇਹਨਾਂ ਦੀ, ਤੇ ਮਾਈਕ ਚਲਾਇਆ ਨਹੀਂ ਸੀ, ਮੈਂ ਭੁੱਲ ਗਿਆ। ਤੇ ਚਲੋ ਹੁਣ ਤੇਲ ਪਵਾ ਕੇ ਫਿਰ ਚੱਲਦੇ ਹਾਂ ਜੀ। ਜਿਹੜਾ ਮੁੰਡਾ ਤੇਲ ਪਾ ਰਿਹਾ, ਇਹ ਵੀ ਬਿਹਾਰ ਦਾ ਹੀ ਆ, ਯੂਪੀ ਦਾ।
ਹਾਂਜੀ, ਸੋ ਆਪਾਂ ਪਹੁੰਚ ਗਏ ਹਾਂ ਜੀ ਆਗਰਾ gurdwarasahib ਗੁਰੂ ਕਾ ਤਾਲ, ਤੇ ਟਾਈਮ ਕਾਫੀ ਹੋ ਗਿਆ ਜੀ, 7:30 ਵਜੇ ਆਪਾਂ ਪਹੁੰਚ ਗਏ ਸੀ ਇੱਥੇ। ਤੇ ਆਹ ਦੇਖੋ ਬਾਹਰ ਦਾ ਵਿਊ ਜੀ। ਬਾਕੀ ਤੁਹਾਨੂੰ ਦਰਸ਼ਨ ਆਪਾਂ ਸਵੇਰੇ ਕਰਾਵਾਂਗੇ ਤੇ ਇਤਿਹਾਸ ਤੁਹਾਡੇ ਨਾਲ ਸਾਂਝਾ ਕਰਾਂਗੇ। ਤੇ ਵੀਡੀਓ ਆਪਾਂ ਇੱਥੇ ਐਂਡ ਕਰਦੇ ਹਾਂ। ਤੇ ਆਪਾਂ ਨੂੰ ਕਮਰਾ ਮਿਲ ਗਿਆ ਵੈਸੇ ਤਾਂ, ਭਾਈ ਸਾਹਿਬ ਗਏ ਹੋਏ ਜੀ ਚਾਬੀ ਲੈਣ ਕਮਰੇ ਦੀ, ਤੇ ਕਮਰਾ ਇੱਥੇ ਆਰਾਮ ਕਰਾਂਗੇ ਫਿਰ, ਤੇ ਸਵੇਰੇ ਫਿਰ ਆਪਾਂ ਇਤਿਹਾਸ ਦੱਸਾਂਗੇ ਗੁਰੂ ਘਰ ਦਾ, ਤੇ patnasahib ਫਿਰ ਰਵਾਨਗੀ ਕਰਾਂਗੇ ਉੱਥੋਂ ਦੀ, ਫਿਰ ਉੱਥੋਂ ਦਾ ਇਤਿਹਾਸ ਤੁਹਾਡੇ ਨਾਲ ਸਾਂਝਾ ਕਰਾਂਗੇ। ਤੇ ਵੀਡੀਓ ਨਾਲ ਬਣੇ ਰਹੋ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਛੋਟਾ ਜਿਹਾ ਅੱਜ ਬਲੌਗ ਸੀ, ਮੀਂਹ ਨੇ ਕੰਮ ਖਰਾਬ ਕਰਤਾ ਜੀ ਅੱਜ। ਜੇ ਮੀਂਹ ਸਹੀ ਹੁੰਦਾ ਤਾਂ ਆਪਾਂ ਰਸਤੇ 'ਚ ਸਾਰੇ ਵੀਡੀਓ ਤੁਹਾਨੂੰ ਸ਼ੇਅਰ ਕਰਦੇ, ਮੀਂਹ ਨਾਲ ਕੰਮ ਖਰਾਬ ਹੋ ਗਿਆ ਜੀ। ਤੇ ਚਲੋ ਕੋਈ ਗੱਲ ਨਹੀਂ, ਜਿਵੇਂ ਪਰਮਾਤਮਾ ਨੂੰ ਮਨਜ਼ੂਰ ਹੈ ਜੀ। ਤੇ ਚਲੋ ਜੀ, ਫਿਰ ਆਪਾਂ ਹੁਣ ਆਰਾਮ ਕਰਾਂਗੇ, ਪ੍ਰਸ਼ਾਦਾ ਪਾਣੀ ਛਕਾਂਗੇ ਇੱਥੇ, ਤੇ ਬਾਕੀ ਅਪਡੇਟ ਹੋਏਗੀ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ ਜੀ। ਧੰਨਵਾਦ। ਸੋ ਹਾਂਜੀ, ਆਪਾਂ ਨੂੰ ਇਹ ਰੂਮ ਮਿਲਿਆ ਜੀ, ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਗੁਰੂ ਕਾ ਤਾਲ ਆਗਰਾ। ਤੇ ਵਧੀਆ ਸੁਭਾਅ ਸੀ ਭਾਜੀ ਉਹਨਾਂ ਦਾ, ਉਹਨਾਂ ਨੇ ਆਪਾਂ ਨੂੰ ਰੂਮ ਦੇ ਦਿੱਤਾ। ਤੇ ਪ੍ਰਸ਼ਾਦਾ ਪਾਣੀ ਛਕਣ ਚੱਲਦੇ ਹਾਂ ਜੀ। ਦਸਤਾਰ ਆਪਾਂ ਲਾਹ ਤੀ ਹੈ ਜੀ, ਤੇ ਆਰਾਮ ਕਰਾਂਗੇ। ਤੇ ਜਿਹੜੇ ਦਰਸ਼ਨ ਨੇ ਤੁਹਾਨੂੰ ਸਵੇਰੇ ਕਰਾਵਾਂਗੇ gurdwarasahib ਦੇ, ਤੇ ਇਤਿਹਾਸ ਤੁਹਾਡੇ ਨਾਲ ਸਾਂਝਾ ਕਰਾਂਗੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇਹ ਸੀ ਆਪਣਾ ਛੋਟਾ ਜਿਹਾ ਬਲੌਗ, ਤੇ ਅੱਗੇ ਬਲੌਗ ਵੱਡੇ ਹੋਣਗੇ, ਤੇ ਆਪਾਂ ਕੋਸ਼ਿਸ਼ ਕਰਾਂਗੇ ਤੁਹਾਡੇ ਰੂਬਰੂ ਕਰਨ ਦੀ ਬਲੌਗ, ਵਧੀਆ ਵਧੀਆ ਬਲੌਗ ਆਉਣ। ਤੇ ਆਪਾਂ ਵੀਡੀਓ ਦੀ ਸਮਾਪਤੀ ਕਰਦੇ ਹਾਂ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਜਿਹੜੇ ਨਵੇਂ ਨੇ ਇਸ ਚੈਨਲ ਤੇ ਸਬਸਕ੍ਰਾਈਬ ਕਰ ਦਿਓ। ਅੱਜ ਪਹਿਲਾ ਦਿਨ ਜੀ 28 ਤਰੀਕ, ਠੀਕ ਹੈ ਜੀ, ਸ਼ੁੱਕਰਵਾਰ, ਤੇ ਆਪਾਂ ਆਗਰੇ ਪਹੁੰਚ ਗਏ ਜੀ। ਸੋ ਕੱਲ੍ਹ ਆਪਾਂ ਚੱਲਾਂਗੇ ਇੱਥੋਂ patnasahib ਵੱਲ, ਤੇ ਸਵੇਰੇ ਆਪਾਂ ਬਲੌਗ ਸ਼ੁਰੂ ਕਰਾਂਗੇ। ਤੇ ਉਹ ਵੀਡੀਓ 1 ਤਰੀਕ ਜਨਵਰੀ, ਫਰਵਰੀ, ਮਾਰਚ, 1 ਮਾਰਚ ਦੀ ਵੀਡੀਓ ਆਪਾਂ ਜ਼ਰੂਰ ਸਾਂਝੀ ਕਰਾਂਗੇ ਤੁਹਾਡੇ ਨਾਲ। ਠੀਕ ਹੈ ਜੀ, ਮਿਲਾਂਗੇ ਹੁਣ ਆਪਾਂ ਅਗਲੀ ਵੀਡੀਓ ਵਿੱਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ।